ਘਰ ਵਾਲੀ ਪੈਂਦੀ ਸੀ ਲੋਕਾਂ ਦੇ ਥੱਲੇ ਥੱਲੇ, ਮਤਲਬ ਕਰਦੀ ਸੀ ਦੇਹ ਵਪਾਰ ਦਾ ਕੰਮ, ਹੋਟਲਾਂ ਦੇ ਵਿੱਚ ਲੈਂਦੀ ਸੀ ਲੱਖਾਂ ਰੁਪਏ ਤੇ ਬੜੇ ਸਵਾਦ ਨਾਲ ਉਹਨਾਂ ਦੇ ਥੱਲੇ ਪੈ ਜਾਂਦੀ ਸੀ। ਜਦੋਂ ਘਰ ਵਾਲੇ ਨੂੰ ਪਤਾ ਲੱਗਿਆ ਵੀ ਮੇਰੀ ਘਰ ਵਾਲੀ ਜੌਬ ਨਹੀਂ, ਇਹ ਦੇਹ ਵਪਾਰ ਦਾ ਕੰਮ ਕਰਦੀ ਆ, ਤਾਂ ਫਿਰ ਸਾਰੀ ਗੱਲਬਾਤ ਕੀ ਬਣਦੀ ਆ, ਆਜੋ ਦੋਸਤੋ ਤੁਹਾਨੂੰ ਦੱਸਾਂਗੇ ਸਾਰੀ ਗੱਲਬਾਤ ਕੀ ਆ। ਆਜੋ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਉਹ ਮੁੰਡਾ ਜਿਹੜਾ ਆਪਣੀ ਘਰ ਵਾਲੀ ਤੇ ਅ, ਦੂਸ਼ਣ ਲਾ ਰਿਹਾ ਵੀ ਕੁਛ ਨਾ ਕੁਛ ਆਪਣੇ ਮਨ ਦੇ ਵਿੱਚ ਜਾਂ ਜਾਂ ਕਹਿ ਦੀ ਵੀ ਇਹੋ ਜਿਹੇ ਦੁੱਖ ਆਪਣੇ ਦਿਲ ਦੇ ਵਿੱਚ ਦਬਾਈ ਬੈਠਾ, ਜਿਹੜੇ ਅੱਜ ਕੈਮਰੇ ਮੂਹਰੇ ਲੈ ਕੇ ਆਵਾਂਗੇ, ਸਾਰੀ ਗੱਲਬਾਤ ਕਰਾਂਗੇ ਬਾਈ ਨਾਲ ਵੀ ਗੱਲਬਾਤ ਕੀ ਹੋਈ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਕੀ ਨਾਮ ਬਾਈ?
ਮੇਰਾ ਨਾਮ ਰਜੇਸ਼।
ਮਸਲਾ ਕੀ ਹੈ ਬਾਈ?
ਬਾਈ ਯਾਰ ਮਸਲਾ ਇਹ ਆ, ਮੈਂ ਬਹੁਤ ਤੰਗ ਆ ਯਾਰ।
ਹੂੰ।
ਘਰ ਵਾਲੀ ਮੇਰੀ ਲਵਾਉਂਦੀ ਆ ਜੁਗਾੜ।
ਜੁਗਾੜ ਕੀ ਹੁੰਦਾ?
ਜੁਗਾੜ ਮਤਲਬ ਦੇਹ ਵਪਾਰ ਦਾ ਕੰਮ ਕਰ।
ਫਿਰ ਕੀ ਹੋ ਗਿਆ ਬਾਈ?
ਫਿਰ ਕਿਉਂ ਕਿਉਂ ਫਿਰ ਕੀ ਨਹੀਂ ਹੁੰਦਾ?
ਹੂੰ।
ਇਹ ਕੰਮ ਤੁਹਾਨੂੰ ਪਤਾ ਕੀ ਹੈ? ਇਹ
ਕੰਮ ਤਾਂ ਮੈਨੂੰ ਪਤਾ, ਤੈਨੂੰ ਨਹੀਂ ਪਤਾ?
ਨਾ, ਮੈਨੂੰ ਤਾਂ ਹੁਣ ਪਤਾ ਲੱਗਿਆ।
ਤੈਨੂੰ ਪਹਿਲਾਂ ਨਹੀਂ ਪਤਾ ਸੀ? ਹੈਂ?
ਨਾ, ਤਾਂ ਹੀ ਤਾਂ ਮੈਂ ਤੁਹਾਨੂੰ ਸੱਦਿਆ।
ਕਿਉਂ ਪਹਿਲਾਂ ਕਾਹਤੋਂ ਨਹੀਂ ਪਤਾ ਸੀ ਤੈਨੂੰ?
ਪਹਿਲਾਂ ਮੈਨੂੰ ਪਤਾ ਨਹੀਂ, ਉਹ ਕਹਿੰਦੀ ਮੈਂ ਜੌਬ ਕਰਦੀ ਆ।
ਹਾਂ।
ਜੌਬ ਤੇ ਲੱਗ ਗਈ। ਮੈਂ ਕਿਹਾ ਚੱਲ ਠੀਕ ਆ ਯਾਰ, ਮੈਂ ਆਪਦਾ ਖੇਤੀ ਦਾ ਕੰਮ ਕਰੀ ਜਾਂਦਾ, ਚੱਲ ਜੌਬ ਕਰਦੀ ਆ, ਦੋਨੇ ਪਾਸੋਂ ਪੈਸੇ ਆਉਂਦੇ ਆ।
ਹੂੰ।
ਹੁਣ ਮੈਂ ਤਾਂ ਬਾਅਦ ਚ ਮੈਨੂੰ ਕਿਸੇ ਬੰਦੇ ਨੇ, ਮੇਰੇ ਯਾਰ ਦੋਸਤ ਨੇ ਦੱਸਿਆ ਵੀ ਐਂ ਕਰਕੇ ਆ ਹੋਟਲ 'ਚ ਜਾ ਵੜਦੀ ਆ, ਉਹ ਤੜਕੇ ਤੋਂ ਲੈ ਕੇ ਆਥਣ ਤੱਕ ਆਹ ਜੌਬ ਆ ਉਹਦੀ, ਵੀ ਉੱਥੇ ਜੁਗਾੜ ਲਵਾਉਂਦੀ ਆ, ਉੱਥੇ ਬੰਦੇ ਜਾਂਦੇ ਆ, ਇੰਨੇ ਇੰਨੇ ਪੈਸੇ ਲਾਉਂਦੇ ਆ, ਆਹ ਕਰਦੇ ਆ, ਉਹ ਕਰਦੇ ਆ। ਮੈਂ ਮੁੜ ਕੇ ਸੋਚਿਆ, ਮੈਂ ਕਿਹਾ ਯਾਰ ਰੁਪਈਆ ਪੰਦਰਾਂ ਹਜ਼ਾਰ ਤਨਖਾਹ ਗਈ, ਨਾ ਤਾਂ ਨਵੇਂ ਸੂਟ ਪਾਉਂਦੀ ਆ, ਤੀਜੇ ਦਿਨ ਫੋਨ ਬਦਲ ਦਿੰਦੀ ਆ, ਇੰਨੇ ਇਹੋ ਜਿਹਾ ਇਹ ਕਿੱਥੋਂ ਆਉਂਦਾ ਸਮਾਨ? ਫੇਰ ਮੈਂ ਇਹਦੀ ਪੜਤਾਲ ਕੀਤੀ ਆ।
ਅ- ਤੈਨੂੰ ਤੈਨੂੰ ਕਿਵੇਂ ਪਤਾ ਲੱਗਿਆ ਵੀ ਉਹ ਇਹੋ ਜਿਹਾ ਕੰਮ ਜਿਹੜਾ ਦੇਹ ਵਪਾਰ ਦਾ ਕੰਮ ਕਰਦੇ, ਤੈਨੂੰ ਕਿਵੇਂ ਪਤਾ ਲੱਗਿਆ?
ਬਈ ਯਾਰ ਮੇਰਾ ਜਮਾ ਯਾਰ ਦੋਸਤ ਸੀ ਜਿਗਰੀ, ਉਹ ਕਿਤੇ ਗਿਆ, ਚੱਲ ਹਨਾ ਨਾ ਹੀ ਵਿਆਹ ਬੂ ਹੋਇਆ ਉਹਦਾ, ਉਹ ਉੱਥੇ ਉੱਠ ਗਿਆ।
ਹੂੰ।
ਜਦੋਂ ਉੱਠ ਗਿਆ ਤੇ ਉਹਨੂੰ ਮੁੜ ਕੇ ਜਦੋਂ ਗਾਂਹ ਜਾ ਕੇ ਇਹ ਮਿਲੀ, ਠੀਕ ਆ, ਅਗਲੀ ਨੇ ਹੁਣ ਜਿਹੜੀ ਆਂਟੀ ਕੰਮ ਕਰਾਉਂਦੀ ਸੀ ਉਹਨੇ ਭੇਜਤਾ ਇਹਦੇ ਕੋਲੇ ਵੀ ਚੱਲ ਜਾ ਵੜਾ।
ਹੂੰ।
ਤੇ ਉਹ ਜਦੋਂ ਕਮਰੇ 'ਚ ਇਹਦੇ ਕੋਲੇ ਜਾ ਕੇ ਵੜੀ, ਤੇ ਇਹ ਜਦੋਂ ਜਾ ਕੇ ਵੜਿਆ, ਭਾਬੀ ਤੂੰ ਇੱਥੇ ਹੀ ਕਰਦੀ ਐ?
ਇਹ ਇਹ ਕੀ ਕਹਿੰਦਾ? ਹੂੰ।
ਉਹ ਇਹਨੂੰ ਕਹਿੰਦੀ ਕਹਿੰਦੀ ਤੂੰ ਵੀਰ ਬਣ ਕੇ ਦੱਸੀ ਨਾ ਕਿਸੇ ਨੂੰ, ਵੀ ਤੂੰ ਆਪਦਾ ਜਿਹੜਾ ਕੰਮ ਕਰਨਾ ਕਰਕੇ ਜਾ।
ਹੂੰ।
ਉਹ ਫਿਰ ਉਹਨੇ ਇਹਨੇ ਕੰਮ ਕ- ਕੀਤਾ ਨਹੀਂ ਕੀਤਾ ਉਹ ਨਹੀਂ ਮੈਨੂੰ ਪਤਾ, ਪਰ ਉਹਨੇ ਆ ਕੇ ਮੈਨੂੰ ਦੱਸਤਾ ਸਾਰਾ ਵੀ ਆਹ ਕੰਮ ਹੋਈ ਜਾਂਦਾ ਬਾਈ। ਤੇ ਫਿਰ ਮੈਂ ਉਹਦੇ ਤੇ ਯਕੀਨ ਨਾ ਕੀਤਾ, ਮੈਂ ਚੱਲ ਯਾਰ ਕੀ ਪਤਾ ਹੋ ਸਕਦਾ ਕੋਈ ਭੁਲੇਖਾ ਨਾ ਪੈਂਦਾ ਹੋਵੇ। ਫਿਰ ਮੈਂ ਉਹਦੇ ਪਿੱਛੇ ਇਨਵੈਸਟੀਗੇਸ਼ਨ ਕੀਤੀ, ਉਹਦਾ ਕੰਮ ਛੱਡਿਆ, ਇਹਦੇ ਪਿੱਛੇ ਜਾਇਆ ਕਰਾਂ। ਫਿਰ ਮੈਂ ਉਹਦੀ ਇੱਕ ਹੌਲੀ ਕਿਤੇ ਨੇ ਮੈਂ ਉਹਦੇ, ਮੈਨੂੰ ਫੋਨ ਦੀ ਜਾਣਕਾਰੀ ਹੈਗੀ ਆ, ਮੈਂ ਉਹਦੀ ਲਾਈਵ ਲੋਕੇਸ਼ਨ ਔਨ ਕਰਤੀ।
ਹੂੰ।
ਜਦੋਂ ਮੈਂ ਲਾਈਵ ਲੋਕੇਸ਼ਨ ਔਨ ਕੀਤੀ, ਫਿਰ ਮੈਂ ਉੱਥੇ ਗਿਆ ਹਾਂ, ਜਦੋਂ ਜਾਇਆ ਕਰਾਂ ਇੱਥੋਂ ਲਾਈਵ ਲੋਕੇਸ਼ਨ ਹੁੰਦੀ ਹੈ, ਜਦੋਂ ਹੋਟਲ 'ਚ ਜਾ ਕੇ ਇੱਕ ਥਾਂ ਰੁਕੀ ਰਹਿੰਦੀ ਸਾਰੀ ਦਿਹਾੜੀ ਆਥਣ ਤੱਕ।
ਵੀ ਕਿੱਥੇ ਜਾਂਦੀ ਹੈ, ਕੀ ਕਰਦੀ ਹੈ, ਕੀ ਚੱਕਰ ਆ?
ਫਿਰ ਮੈਂ ਉੱਥੇ ਹੋਟਲ 'ਚ ਗਿਆ, ਮੈਂ ਪਤਾ ਕੀਤਾ ਸਾਰਾ ਹਨਾ। ਫਿਰ ਮੈਂ ਇਹਦੀ ਸਾਰੀ ਉਹਦੀ ਮ, ਜਿਹੜੀ ਹੋਟਲ ਦੀ ਕੈਮਰਾ ਰਿਕਾਰਡਿੰਗ ਕਢਾਈ, ਸਾਰਾ ਕੁਝ ਕੀਤਾ। ਫਿਰ ਮੈਂ ਇਹਦੇ ਲਈ ਆ ਕੇ ਮੂਹਰੇ ਸੱਟੀ, ਮੈਂ ਕਿਹਾ ਆਹ ਦੇਖ ਤੂੰ ਕੀ ਕੰਮ ਕਰਦੀ ਹੈ।
ਦੋਸਤੋ, ਇਹਦਾ ਕਹਿਣਾ ਹੈਗਾ ਕਿ ਮੇਰੀ ਜਿਹੜੀ ਘਰ ਵਾਲੀ ਆ, ਇਹਦੀ ਘਰ ਵਾਲੀ ਆ ਜਿਹੜੀ, ਉਹ ਜੁਗਾੜ ਲਾਉਂਦੀ ਆ, ਜੁਗਾੜ ਲਵਾਉਂਦੀ ਆ, ਦੇਹ ਵਪਾਰ ਦਾ ਕੰਮ ਕਰਦੀ ਆ, ਲੋਕਾਂ ਦੇ ਥੱਲੇ ਪੈਂਦੀ ਆ, ਸਿੱਧੀ ਜੀ ਗੱਲ ਆ।
ਇਹਨੂੰ ਕਿਵੇਂ ਪਤਾ ਲੱਗਿਆ? ਇਹਨੂੰ ਤਾਂ ਇਦਾਂ ਸੀ ਵੀ ਮੇਰੀ ਘਰ ਵਾਲੀ ਜੌਬ ਕਰਦੀ ਆ, ਕੋਈ ਨੌਕਰੀ ਕਰਦੀ ਆ। ਬਈ ਬੜੇ ਰੁਪਈਏ ਬਣਦੇ ਇਹਦੇ ਵਿੱਚ ਤਾਂ ਯਾਰ, ਬੜੇ ਰੁਪਈਏ ਬਣਦੇ, ਤਾਂ ਇੰਨੇ ਇੰਨੇ ਰੁਪਈਏ ਲਿਆ ਕੇ ਤੈਨੂੰ ਦਿੰਦੀ ਹੋਊਗੀ, ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਦਿਨ ਦਾ ਬਣਦਾ ਹੋਊਗਾ।
ਰੁਪਈਏ ਬਾ ਮੈਂ ਬਾਈ ਮੈਂ ਇਹੋ ਜਿਹੇ ਰੁਪਈਆਂ ਤੇ ਥੁੱਕਦਾ ਨਹੀਂ, ਠੀਕ ਆ ਨਾ।
ਹੂੰ
ਮੈਨੂੰ ਤਾਂ ਜਿਹੜੀ ਆਪਦੀ ਘਰ ਦੀ ਹੈ ਇੱਜ਼ਤ ਵਾਲੀ ਰੋਟੀ ਹੈ, ਭਲਾ ਕਹਿੰਦੇ ਹੁੰਦੇ ਅੱਧੀ ਖਾ ਲਓ ਤੇ ਕੋਈ ਬੰਦਾ ਮਿਹਣਾ ਨਾ ਮਾਰ ਜੇ, ਠੀਕ ਆ ਨਾ।
ਹੂੰ ਹੂੰ
ਵੀ ਅਗਲਾ ਐ ਨਾ ਕਹਦੇ ਕੱਲ੍ਹ ਨੂੰ ਤੁਹਾਡਾ ਆਏ ਆ, ਉਹੋ ਜਿਹੇ ਰੁਪਈਆਂ ਨੂੰ ਕੀ ਚੱਟਣਾ ਯਾਰ ਜਿਹਦੇ ਨਾਲ ਕੋਈ ਤੈਨੂੰ ਤੈਨੂੰ ਸਕੂਨ ਹੀ ਹੈ ਨਹੀਂ, ਠੀਕ ਆ ਨਾ।
ਹੂੰ
ਹੁਣ ਇਹਦਾ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੂੰ ਇਹ ਕੰਮ ਕਿਉਂ ਕੀਤਾ?
ਤੇ ਉਹ- ਉਹਨੂੰ ਉਹਨੂੰ ਕਿਵੇਂ ਬ- ਗੱਲ ਦੇ ਵਿੱਚ ਕਿਵੇਂ ਲਿਆਂਦਾ, ਕਿਵੇਂ ਉਹਦੇ ਨਾਲ ਗੱਲਬਾਤ ਕੀਤੀ, ਆਪਣੀ ਘਰ ਵਾਲੀ ਨਾਲ ਕੀ ਗੱਲਬਾਤ ਕੀਤੀ, ਕਿਵੇਂ ਉਹਨੂੰ ਅ, ਗੱਲਾਂ ਦੇ ਵਿੱਚ ਲਿਆ ਕੇ ਉਹ ਤੋਂ ਸਾਰੀ ਗੱਲ ਕਢਵਾਈ, ਕੀ ਕੀ ਕਿਵੇਂ ਬਣਾਇਆ ਸਾਰਾ ਸਿਸਟਮ?
ਮੈਂ ਮੈਂ ਤੁਹਾਨੂੰ ਦੱਸਦਾ ਗੱਲ ਸਾਰੀ ਸਟੋਰੀ ਮੈਂ ਇਹ ਬਣਾਈ।
ਹੂੰ
ਮੈਂ ਪਹਿਲਾਂ ਇਹਦਾ ਸਾਰਾ ਪਤਾ ਕੀਤਾ ਵੀ ਜਾਂਦੀ ਕਿੱਥੇ ਆ।
ਹੂੰ
ਗਈ, ਮੈਂ ਉੱਥੇ ਅੰਦਰ ਗਿਆ, ਠੀਕ ਆ। ਜਦੋਂ ਮੈਂ ਉੱਥੇ ਅੰਦਰ ਗਿਆ ਤੇ ਮੈਂ ਜਿਹੜੀ ਉਹ ਕੰਮ ਕਰਾਉਂਦੀ ਸੀ, ਮੈਂ ਉਹਨੂੰ ਦਿੱਤੇ ਪੈਸੇ ਤੇ ਮੈਂ ਕਿਹਾ ਵੀ ਆਹ ਨਾਂ ਦੀ ਕੁੜੀ ਆ, ਮੇਰਾ ਯਾਰ ਦੋਸਤ ਲਾ ਕੇ ਗਿਆ ਤੇ ਉਹ ਭੇਜ ਦਿਓ, ਠੀਕ ਆ।
ਹੂੰ
ਮੈਂ ਜਾ ਕੇ ਅੰਦਰ ਵੜ ਗਿਆ, ਉਹਨਾਂ ਨੇ ਕਿਹਾ ਵੀ ਐਂ ਕਰਕੇ ਵੀ ਤੇਰਾ ਟੈ ਆਇਆ ਕੰਮ, ਵੀ ਤੇਰਾ ਗਾਹਕ ਆਇਆ ਤੇ ਜਾ। ਉਹ ਜਦੋਂ ਅੰਦਰ ਆਈ, ਮੈਂ ਮੂੰਹ ਮੇਰਾ ਲਪੇਟਿਆ ਹੋਇਆ ਸੀ ਨਾ, ਚਲੋ ਉਹਨੇ ਆਪਦਾ ਕੰਮ ਲੌਕ ਕੀਤਾ, ਅੰਦਰ ਆਈ, ਚਲੋ ਉਹਨੇ ਮੈਨੂੰ ਪੁੱਛਿਆ, ਗੱਲਾਂ ਬਾਤਾਂ ਕੀਤੀਆਂ। ਮੈਂ ਜਦੋਂ ਮੂੰਹ ਨੰਗਾ ਕੀਤਾ ਤੇ ਉਹ ਹੱਕੀ ਬੱਕੀ ਰਹਿ ਗਈ।
ਹੂੰ
ਉਹ ਪਹਿਲਾਂ ਮੈਂ ਮੈਨੂੰ ਕਹਿੰਦੀ ਹਾਂ ਹਾਂ ਤੂੰ ਗਲਤ ਆ, ਫਲਾਨਾ ਗਲਤ ਆ। ਮੈਂ ਫਿਰ ਉਹਨੂੰ ਸਾਰਾ ਕੁਝ ਦਿਖਾਉਂਗਾ ਵੀਡੀਓ, ਮੈਂ ਕਿਹਾ ਆਹ ਦੇਖ, ਠੀਕ ਹੈ ਨਾ, ਇਹ ਕੰਮ ਤਾਂ ਮੈਂ ਤੇਰੇ ਨਾਲ ਘਰੇ ਵੀ ਕਰਦਾ, ਮੈਂ ਤੇਰੇ ਨਾਲ ਕੰਮ ਨਹੀਂ ਕਰਨਾ, ਤੈਨੂੰ ਦਿਖਾਉਣਾ।
ਹੂੰ
ਸਾਰੀਆਂ ਵੀਡੀਓ ਦਿਖਾਊਂਗਾ ਮੈਂ ਤੇਰਾ ਪਤਾ ਕਰਕੇ ਸਾਰਾ, ਮੈਂ ਤਾਂ ਹੀ ਤੇਰੇ ਕੋਲ ਇੱਥੇ ਆਇਆ।
ਹੂੰ
ਮੈਂ ਤੇਰੇ ਮਾਂ ਪਿਓ ਨੂੰ ਵੀ ਸੱਦਿਆ ਹੋਇਆ, ਇੱਥੇ ਹੀ ਆਉਣਗੇ ਉਹ ਵੀ।
ਹੂੰ ਹੂੰ
ਪਰ ਮੈਂ ਕਿਹਾ ਤੂੰ ਇਹ ਕੰਮ ਗਲਤ ਕੀਤਾ, ਕੀ ਗੱਲ ਤੈਨੂੰ ਮੇਰੇ ਹਾਂ ਮੇਰੇ ਤੋਂ ਮੈਂ ਤੂੰ ਸੈਟਿਸਫਾਈ ਨਹੀਂ ਹੁੰਦੀ ਸੀ?
ਹੂੰ
ਕਹਿੰਦੀ ਸਭ ਕੁਝ ਹੁੰਦੀ ਸੀ, ਪਰ ਮੇਰੇ ਸ਼ੌਂਕ ਬਹੁਤ ਮਹਿੰਗੇ ਸੀਗੇ।
ਸ਼ੌਂਕ ਕੀ ਕੀ ਸੀਗੀ?
ਸ਼ੌਂਕ ਬਈ ਚੰਗੇ ਚੰਗਾ ਫੋਨ ਰੱਖਣਾ, ਚੰਗੇ ਕੱਪੜੇ ਪਾਉਣੇ, ਠੀਕ ਆ, ਉਹ ਚੀਜ਼ ਮੈਂ ਅਫੋਰਡ ਨਹੀਂ ਕਰ ਸਕਦੇ ਬਈ।
ਪੁੱਛਿਆ ਨਹੀਂ ਤੂੰ? ਇਹ ਚੀਜ਼ਾਂ ਤੂੰ ਅਰੇਂਜ ਨਹੀਂ ਕਰ ਸਕਦਾ ਜੀ, ਐਫਰਟ ਨਹੀਂ ਕਰ ਸਕਦਾ ਜੀ।
ਫਿਰ ਫਿਰ ਮੈਂ ਕਿਹਾ ਤੂੰ ਮੇਰੇ ਨਾਲ ਵਿਆਹ ਨਾ ਕਰਾਉਂਦੀ, ਚੱਲ ਤੂੰ ਸੋਹਣੀ ਸੀਗੀ, ਕਿਸੇ ਪਾਸੇ ਹੋਰ ਤਕੜੇ ਬੰਦੇ ਨਾਲ ਕਰਾ ਲੈਂਦੀ।
ਹੂੰ ਹੂੰ
ਕਹਿੰਦੀ ਮੇਰੇ ਘਰ ਜਿਹਦੇ ਕਿਸੇ ਨਾਲ ਅਸੀਂ ਤਕੜੇ ਬੰਦੇ ਨਾਲ ਵਿਆਹ ਕਰਨ ਨੂੰ ਕੋਸ਼ਿਸ਼ ਕਰਦੇ ਸੀ ਤਾਂ ਅਗਲੇ ਦਾਜ ਮੰਗਦੇ, ਲੈਣ ਦੇਣ ਵੱਧ ਮੰਗਦੇ ਸੀਗੇ, ਤੇ ਕਹਿੰਦੀ ਅਸੀਂ ਮੇਰਾ ਮਾਂ ਪਿਓ ਉੱਥੇ ਕਰ ਨਹੀਂ ਸਕਦਾ ਸੀਗਾ।
ਹੂੰ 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 ਹੂੰ
ਤੇ ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਜਿਹੜੇ ਤੇਰੇ ਕੋਲ ਪੈਸੇ ਤੈਨੂੰ ਆਉਂਦੇ ਸੀ, ਇੰਨੇ ਆਉਂਦੇ ਸੀ, ਉਹ ਜਾਂਦੇ ਕਿੱਥੇ ਆ? ਆਪਦੇ ਕੁਛ ਖਾਤੇ ਖੂਤੇ 'ਚ ਕਰਾਈ ਗਈ, ਉਹ ਮੈਨੂੰ ਨਹੀਂ ਪਤਾ ਵੀ ਕਿੱਥੇ ਸੀਗੀ ਕਿੱਥੇ ਨਹੀਂ, ਤੇ ਜਾਂ ਉਹਦੇ ਮਾਂ ਪਿਓ ਨੂੰ ਪਿੱਛੇ ਦੇਈ ਗਈ।
ਹੂੰ
ਪਰ ਉਹਦੇ ਲੀੜਾ ਕੱਪੜਾ ਹਰ ਰੋਜ਼ ਨਵਾਂ ਹੁੰਦਾ ਸੀਗਾ।
ਹੂੰ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਦੀ ਘਰਵਾਲੀ ਜਿਹੜੀ ਹੈਗੀ ਹੈ ਜੁਗਾੜ ਲਵਾਉਂਦੀ ਆ, ਦੇਹ ਵਪਾਰ ਦਾ ਕੰਮ ਕਰਦੀ ਆ। ਇਹਦਾ ਦੋਸਤ ਸੀ ਕੋਈ, ਜਿੱਥੋਂ ਇਹਨੂੰ ਪਤਾ ਲੱਗਿਆ, ਉਹ ਇਹੋ ਜਿਹਾ ਕੰਮ ਕਰਨ ਵਾਸਤੇ ਜਦੋਂ ਜਾਂਦਾ ਸ਼ਹਿਰ ਦੇ ਵਿੱਚ ਤਾਂ ਉਹ ਬੁੱਕ ਕਰਦਾ ਇੱਕ ਕੁੜੀ। ਕੁੜੀ ਜਦੋਂ ਬੁੱਕ ਕਰਦਾ ਤੇ ਉਹ ਜਦੋਂ ਗਰੁੱਪ ਕਹਿ ਦੀ ਗਰੁੱਪ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਹੁੰਦੀਆਂ ਤੇ ਉਹਨਾਂ ਦੇ ਵਿੱਚ ਉਹ ਇਹਦੀ ਜਿਹੜੀ ਘਰਵਾਲੀ ਸੀ ਉਹਨੂੰ ਭੇਜਿਆ ਗਿਆ ਉਸ ਮੁੰਡੇ ਕੋਲ। ਜਦੋਂ ਉਸ ਮੁੰਡੇ ਕੋਲ ਭੇਜਿਆ ਗਿਆ ਤਾਂ ਉਹ ਅੱਗੋਂ ਪੁੱਛਦਾ, ਭਾਬੀ ਤੂੰ? ਤੇ ਜਦੋਂ ਉਹ ਪੁੱਛਿਆ ਵੀ ਦੇਵਰਾ ਤੂੰ, ਤੇ ਗੱਲਾਂ ਬਾਤਾਂ ਉੱਥੇ ਹੋਈਆਂ ਵੀ ਤੂੰ ਮੇਰੇ ਘਰ ਵਾਲੇ ਨੂੰ ਦੱਸੀ ਜਿਹੜਾ ਕੁਝ ਕੰਮ ਕਰਨਾ ਤੂੰ ਕਰ ਲਾ, ਪਲੀਜ਼ ਵੀਰੇ ਬਹੁਤ ਬਹੁਤ ਧੰਨਵਾਦ ਹੋਊਗਾ, ਤੂੰ ਨਾ ਦੱਸੀ ਇਹੋ ਜਿਹੀ ਗੱਲ। ਪਰ ਯਾਰ ਦੋਸਤ ਇਹਦਾ ਜਿਗਰੀ ਸੀਗਾ, ਉਸਨੇ ਇਹਨੂੰ ਆ ਕੇ ਦੱਸੀ ਸਾਰੀ ਗੱਲ।
ਇਹ ਉਹਦੇ ਨਾਲ ਵੀ ਗੁੱਸੇ ਹੋ ਗਿਆ ਵੀ ਤੂੰ ਮੇਰੀ ਘਰਵਾਲੀ ਨੂੰ ਕੀ ਕਹਿਣਾ। ਤੇ ਜਦੋਂ ਇਸ ਨੇ ਵੀ ਪਤਾ ਕੀਤਾ, ਹੌਲੀ ਹੌਲੀ ਉਸ ਚੀਜ਼ ਬਾਰੇ ਸੋਚਿਆ, ਤਾਂ ਇਹਨੂੰ ਜਦੋਂ ਪਤਾ ਲੱਗਿਆ, ਇਹਨੇ ਵੀ ਇੱਕ ਉੱਦਾਂ ਹੀ ਕੀਤਾ। ਇਹਨੇ ਜਾ ਕੇ ਉੱਥੇ ਨਾਮ ਲਿਖਾਇਆ ਤੇ ਉਹਨੇ ਕਿਹਾ ਵੀ ਮੇਰੀ ਜਿਹੜੀ ਜਿਹੜਾ ਮੇਰਾ ਦੋਸਤ ਸੀ ਉਹ ਆਇਆ ਸੀ, ਉਹਨੇ ਇਹ ਕੁੜੀ ਦੇ ਨਾਲ ਜਿਹੜਾ ਸੰਬੰਧ ਬਣਾਏ ਆ ਤੇ ਮੈਂ ਵੀ ਉਹਦੇ ਨਾਲ ਇਦਾਂ ਦਾ ਸੰਬੰਧ ਬਣਾਉਣੇ ਆ ਤੇ ਉਸ ਕੁੜੀ ਨੂੰ ਮੇਰੇ ਲਈ ਭੇਜਿਆ ਜਾ ਵੀ ਮੈਨੂੰ ਵਧੀਆ ਲੱਗੀ ਉਹ। ਇਦਾਂ ਕਰਕੇ ਗੱਲਬਾਤ ਹੋਈ। ਜਦੋਂ ਇਹਨੂੰ ਜਾ ਕੇ ਪਤਾ ਲੱਗਿਆ ਤੇ ਉਹਨੂੰ ਇਹਨੇ ਮੂੰਹ ਬੰਨਿਆ ਹੋਇਆ ਸੀ ਤੇ ਇਹਦਾ ਘਰ ਵਾਲਾ, ਜਦੋਂ ਉਹਨਾਂ ਦਾ ਟਕਰਾਅ ਹੋਇਆ ਇੱਕ ਦੂਜੇ ਨਾਲ ਘਰ ਵਾਲੀ ਨਾਲ, ਤੇ ਉੱਥੇ ਫਿਰ ਪੈ ਗਿਆ ਸਾਰਾ ਰੌਲਾ। ਅੱਛਾ ਬਈ, ਸ਼ੌਂਕ ਬੜੇ ਸੀ ਉਹਦੇ, ਕੀ ਕੀ ਸ਼ੌਂਕ ਸੀਗੇ ਯਾਰ ਉਹਦੇ?
ਸ਼ੌਂਕ ਬਈ ਯਾਰ ਇੱਕ ਤਾਂ ਲੀੜਾ ਕੱਪੜਾ ਮਹਿੰਗਾ ਪਾਉਣਾ, ਠੀਕ ਹੈ, ਚੰਗੇ ਫੋਨ ਰੱਖਣੇ, ਚੰਗੀਆਂ ਮੰਨ ਕੇ ਚੱਲ ਆਪਦਾ ਚੰਗੇ ਹੋਟਲ 'ਚ ਖਾਣਾ ਵਧੀਆ, ਮੰਨ ਲਾ ਭਲਾ ਪੰਜ ਹਜ਼ਾਰ ਦਾ ਖਾਵੇ, ਭਲਾ ਚਾਰ ਦਾ ਖਰਾਬ ਖਾਵੇ, ਚੰਗਾ, ਯਾਨੀ ਕਿ ਉਹਨੇ ਮੰਨ ਕੇ ਚੱਲ ਆਪਦੀ ਸਰੀਰ 'ਤੇ ਪੈਸਾ ਲਾਉਣ ਦਾ ਉਹਨੂੰ ਸ਼ੌਂਕ ਸੀਗਾ ਵੀ ਚੰਗਾ ਉਹਦਾ ਖਾਣ ਪਾਣਾ, ਚੰਗਾ ਕੱਪੜਾ, ਚੰਗਾ ਫੋਨ।
ਹੂੰ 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 ਹੂੰ
ਤੇ ਹੁਣ ਉਹਨੇ ਲਿਆ ਚੰਗੀ, ਹੁਣ ਉਹਨੇ ਗੱਡੀ ਰੱਖ ਲਈ ਸੀ ਬਈ।
ਹੂੰ ਲੋਕ ਵੇਖੀ।
ਗੱਡੀ ਪਰ ਉਹ ਘਰੇ ਨਹੀਂ ਸੀ ਲੈ ਕੇ ਆਉਂਦੀ, ਉਹ ਕੋਈ ਜਿਹੜਾ ਕੋਈ ਮੁੰਡਾ ਸੀਗਾ ਉੱਥੇ ਕੋਈ ਕੰਮ ਕਰਦਾ ਹੋਊਗਾ ਹਨਾ, ਉਹ ਬਾਹਰ 'ਚ ਛੱਡ ਜਾਂਦਾ ਸੀ ਤੇ ਬਾਹਰ 'ਚੋਂ ਲੈ ਜਾਂਦਾ ਸੀਗਾ।
ਹੂੰ ਹੂੰ
ਪਰ ਮੈਨੂੰ ਨਹੀਂ ਸੀ ਪਤਾ ਲੱਗਦਾ ਵੀ ਕੌਣ ਆ ਕੀ ਆ। ਉਹ ਮੈਨੂੰ ਕਹਿੰਦੇ ਸੀ ਵੀ ਸਾਡੇ ਇੱਥੇ ਕੰਪਨੀ
ਅੱਛਾ, ਤੇਰੇ ਸਾਹਮਣੇ ਮੰਨ ਗਈ ਫਿਰ ਉਹ ਮੈਂ ਕੰਮ ਕਰਦੀ ਆ?
ਮਨਾਲੀ ਬਈ।
ਹੂੰ ਤੇ ਫਿਰ ਉਹਦੇ ਮਾਂ ਪਿਓ ਜਦੋਂ ਆਏ, ਫਿਰ ਮਾਂ ਪਿਓ ਗੱਲ ਗੱਲਬਾਤ ਕੀ ਕੀਤੀ?
ਹੁਣ ਮੈਨੂੰ ਹੁਣ ਮੈਨੂੰ ਨੇ ਮੈਨੂੰ ਕਹਿੰਦੀ ਵੀ ਮੈਥੋਂ ਹੋ ਗਈ ਗਲਤੀ ਹਨਾ, ਵੀ ਮੈਨੂੰ ਇੱਕ ਵਾਰੀ ਮਾਫ ਕਰ ਦੇ, ਵੀ ਇਹ ਤੋਂ ਬਾਅਦ ਮੈਂ ਘਰੋਂ ਪੈਰ ਨਹੀਂ ਪੱਟਦੀ।
ਹੂੰ
ਪਰ ਮੈਂ ਹੁਣ ਨਹੀਂ ਰੱਖਣਾ, ਮੈਂ ਹੁਣ ਉਹਨੂੰ ਐਂ ਨਹੀਂ ਰੱਖਣਾ ਚਾਹੁੰਦਾ ਬਈ ਯਾਰ। ਮੈਂ ਕਿਹਾ ਇੱਕ ਗਲਤੀ ਹੋਵੇ ਨਾ, ਉਹ ਗਲਤੀ ਹੁੰਦੀ, ਚਲ ਕਿਸੇ ਨਾਲ ਉਹਨੇ ਗੱਲ ਕੀਤੀ ਇੱਕ ਬੰਦੇ ਨਾਲ, ਹੁਣ ਡੇਲੀ ਦਸ ਦਸ ਪੰਦਰਾਂ ਪੰਦਰਾਂ ਬੰਦਿਆਂ ਨਾਲ ਉਹ ਸੌਂਦੀ ਹੋਊ ਪੈਂਦੀ ਹੋਊ ਹਨਾ।
ਹੂੰ
ਤੇ ਘੱਟੋ ਘੱਟ ਡੇਢ ਸਾਲ ਹੋ ਗਏ ਉਹਨੂੰ ਜਾਂਦੇ ਨੂੰ, ਦੋ ਸਾਲ ਡੇਢ ਸਾਲ ਹਨਾ, ਤੇ ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਤੇ ਤੂੰ ਦੇਖ ਲੈ ਕਿੰਨੇ ਬੰਦਿਆਂ ਨਾਲ ਸੁੱਤੀ ਹੋਊ ਪਈ ਹੋਊਗੀ।
ਹੂੰ ਹੂੰ ਤਿੰਨ ਸੌ ਪੈਂਹਠ ਚਰਿੱਤਰ ਨਾਰ ਦੇ ਸਾਰਾ ਸਾਲ ਬੰਦੇ ਨੂੰ ਮਾਰਦੇ। ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਦੱਸੂਗਾ, ਇੱਕ ਕੁੜੀ ਸੀ, ਉਸ ਨੂੰ ਮੁੰਡਾ ਪੁੱਛਦਾ ਵੀ ਤਿੰਨ ਸੌ ਪੈਂਹਠ ਚਰਿੱਤਰ ਸੱਚੀ ਕੁੜੀ ਦੇ ਵਿੱਚ ਹੁੰਦੇ ਆ? ਤੇ ਜਦੋਂ ਪਹਿਲਾਂ ਉਹ ਕਹਿੰਦੀ ਮੈਂ ਤੈਨੂੰ ਸਾਰੇ ਸਟੈਪ ਗਿਣਾ ਦਿੰਦੀ ਆ ਵੀ ਕਿਹੜੇ ਕਿਹੜੇ ਤਿੰਨ ਸੌ ਪੈਂਹਠ ਚਰਿੱਤਰ ਹੁੰਦੇ ਆ। ਪਹਿਲਾ ਸਟੈਪ ਦੱਸਿਆ ਕੁੜੀ ਨੇ, ਉਹਨੇ ਰੌਲਾ ਪਾਤਾ ਵੀ ਮੇਰੀ ਇੱਜ਼ਤ ਲੁੱਟ ਲਈ, ਆਹ ਕਰਤਾ ਉਹ ਕਰਤਾ, ਮੇਰੇ ਕੱਪੜੇ ਪਾੜਤੇ, ਉਹ ਹੋ ਗਿਆ ਫਲਾਣਾ। ਉੱਥੇ ਲੋਕ ਇਕੱਠੇ ਹੋ ਗਏ ਤਾਂ ਉਸ ਮੁੰਡੇ ਨੂੰ ਕੁੱਟਿਆ, ਬਹੁਤ ਜ਼ਿਆਦਾ ਕੁੱਟਿਆ। ਉਹ ਕਹਿੰਦੀ ਇਹ ਮੇਰਾ ਪਹਿਲਾ ਚਰਿੱਤਰ ਆ ਤੇ ਜਿਹੜੇ ਹੋਰ ਤਿੰਨ ਸੌ ਚੌਂਹਠ ਹੈਗੇ ਜਿਹੜੇ ਉਹ ਉਹ ਵੀ ਤੁਹਾਨੂੰ ਮੈਂ ਦੱਸੂਗੀ ਕਿਹੜੇ ਆ ਚਰਿੱਤਰ। ਉਹ ਕਹਿੰਦਾ ਨਾ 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 ਨਾ, ਇੱਕ ਚਰਿੱਤਰ 'ਚ ਹੀ ਤਸੱਲੀ ਹੋ ਗਈ ਤੇ ਜਿਹੜੇ ਇੰਨੇ ਤਰ- ਜਿਹੜੇ ਚਰਿੱਤਰ ਆ ਉਹਨਾਂ ਨਾਲ ਮੇਰੀ ਕੀ ਗੱਲਬਾਤ ਬਣੂਗੀ। ਇਹ ਸੱਚੀ ਗੱਲ ਆ ਬਾਈ?
ਬਈ ਇਹ ਤਾਂ ਜਮਾ ਸੱਚੀ ਆ। ਜਦੋਂ ਸਾਰੇ ਚਲਿੱਤਰ ਚੱਲਣੋਂ ਹਟ ਜਾਣਾ ਤੇ ਇੱਕ ਇਹਨਾਂ ਕੋਲ ਆ ਮਗਰਮੱਛ ਹੰਝੂ ਬਸ।
ਹੂੰ ਰੋਣ ਲੱਗ ਜਾਂਦੀਆਂ।
ਹਾਂ, ਸਭ ਤੋਂ ਜ਼ਿਆਦਾ ਭੈੜਾ ਇਹ ਚਲਿੱਤਰ ਆ, ਇਹ ਰੋਣਾ।
ਹੂੰ
ਤੇ ਰੋਣ ਜਦੋਂ ਇਹ ਰੋਣ ਲੱਗ ਗਿਆ ਨਾ ਤੇ ਬੰਦੇ ਦਾ ਦਿਲ ਆਟੋਮੈਟਿਕ ਹੀ ਪਿਘਲ ਜਾਂਦਾ।
ਅੱਛਾ, ਇਹਦੇ ਮਾਂ ਪਿਓ ਗੱਲ ਗੱਲਬਾਤ ਕੀਤੀ ਵੀ ਤੁਸੀਂ ਤੁਹਾਡੀ ਕੁੜੀ ਇਹ ਕੰਮ ਕਰਦੀ ਹੈ, ਉਹਨਾਂ ਨੇ ਯਕੀਨ ਕੀਤਾ?
ਉਹਦਾ ਹੁਣ ਮਾਂ ਉਹਦਾ ਪਿਓ ਮੈਨੂੰ ਕਹਿੰਦਾ ਇਹਨੂੰ ਵੱਢ ਕੇ ਸੁੱਟ ਦੇ।
ਹੂੰ
ਮੈਂ ਕਿਹਾ ਮੈਂ ਵੱਢ ਕੇ ਸੁੱਟੂਗਾ, ਤੁਸੀਂ ਸੁੱਟ ਦਿਓ, ਮੈਂ ਤਾਂ ਹੁਣ ਇਹਨੂੰ ਤਲਾਕ ਦਊਂਗਾ, ਮੈਂ ਰੱਖਣੀ ਨਹੀਂ ਬਸ, ਮੇਰੇ ਵੱਲੋਂ ਮਾਰੋ ਕੁੱਟੋ ਕੁਛ ਮਰਜ਼ੀ ਕਰੋ।
ਹੂੰ ਕੀ ਕੀ ਮਜਬੂਰੀ ਕੀ ਹੁੰਦੀ ਹੈ ਇਹਨਾਂ ਕੁੜੀਆਂ ਦੀ, ਕੀ ਮਜਬੂਰੀ ਹੁੰਦੀ ਹੈ? ਬਹੁਤ ਸਾਰੀਆਂ ਕੁੜੀਆਂ ਜਦੋਂ ਹੋਟਲਾਂ ਦੇ ਤੁਸੀਂ ਨੇੜੇ ਜਾਓਗੇ ਤਾਂ ਉੱਥੇ ਬਹੁਤ ਸਾਰੀਆਂ ਕੁੜੀਆਂ ਨਾ ਤੁਸੀਂ ਵੇਖੋਗੇ ਬਾਹਰ ਨਿਕਲੇ ਹੁੰਦੀਆਂ ਵੀ ਸਾਨੂੰ ਬੁੱਕ ਕਰਨ ਇਹ, ਵੀ ਕੀ ਗੱਲਬਾਤ ਕਰਨਾ ਚਾਹੁੰਦੇ ਹੋ ਉਹਨਾਂ ਬਾਰੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਜਿਹਾ ਕੀ ਸਿਸਟਮ ਆ, ਉਹ ਕਿਉਂ ਇਹ ਕੰਮ ਕਿਉਂ ਕਰਦੀਆਂ ਨੇ, ਕਿਉਂ ਦੇਹ ਵਪਾਰ ਦਾ ਕੰਮ ਸਟਾਰਟ ਕਰਦੀਆਂ ਨੇ, ਕੀ ਮਜਬੂਰੀ ਆ ਉਹਨਾਂ ਦੀ ਬਾਈ?
ਮਜਬੂਰੀ ਬਈ ਆ ਟੱਟੂ ਦੀ ਇਹਨਾਂ ਦੀ, ਗਰੀਬ ਘਰ ਦੀਆਂ ਕੁੜੀਆਂ ਤੁਹਾਨੂੰ ਮੈਂ ਦਿਖਾ ਦੂੰਗਾ ਜਿਹੜੀਆਂ ਵਿਚਾਰੀਆਂ ਦਿਹਾੜੀ ਵੀ ਜਾਂਦੀਆਂ ਹੋਣਗੀਆਂ, ਤੇ ਉਹ ਵੀ ਤਾਂ ਆਪਦਾ ਟਾਈਮ ਪਾਸ ਕਰਦੀਆਂ ਹੀ ਆ, ਇੱਜ਼ਤ ਆਪਦੇ ਕੋਲੇ ਰੱਖ ਕੇ।
ਹੂੰ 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 ਹੂੰ
ਇਹਨਾਂ ਦੀ ਕਾਹਦੀ ਆ ਹੁਣ? ਆਹ ਕਾਹਦੀ ਮਜਬੂਰੀ ਹੋ ਗਈ? ਨਾ ਤਾਂ ਨਵੇਂ ਕੱਪੜੇ ਪਾਉਣੇ, ਨਾ ਤਾਂ ਪੀਜ਼ਾ ਬਰਗਰ ਚੰਗੇ ਪੈਸੇ ਲਾਉਣੇ ਖਾਣ ਪਾਣ ਤੇ, ਚੰਗੇ ਬੰਦੇ ਥੱਲੇ ਪੈਣਾ।
ਚੰਗੇ ਬ- ਬੰਦੇ ਥੱਲੇ ਪੈਣਾ।
ਚੱਲ ਇਹ ਕਾਹਦੀ ਮਜਬੂਰੀ ਹੋ ਗਈ?
ਹੂੰ
ਮਜਬੂਰੀ ਤਾਂ ਉਹ ਹੋਈ ਮੰਨ ਕੇ ਚੱਲ ਘਰੇ ਗਰੀਬੀ ਆ, ਠੀਕ ਹੈ ਨਾ, ਕੋਈ ਪੈਸੇ ਧੱਲੋਂ ਵੱਲੋਂ ਖਰਚਾ।
ਹੂੰ ਯਾਰ ਕੰਮ ਤਾਂ ਬਹੁਤ ਆ ਬਾਈ, ਹੋਰ ਕੰਮ ਕਰ ਲਓ।
ਹਾਂ ਬ- ਯਾਰ ਬਾਈ ਕਰਨ ਵਾਲਾ ਹੋ ਤਾਂ ਫੇਰ ਹੀ ਆ। ਇੱਥੇ ਮੌਜ ਨਾਲ ਟੌਰ ਨਾਲ ਥੱਲੇ ਪੈ ਕੇ ਪੈਸੇ ਕਮਾਉਣੇ ਯਾਰ ਇਹਨਾਂ ਨੂੰ ਕੀ ਆ?
ਹੂੰ
ਨਾ ਮੁੜਕਾ ਵੀ ਨਾ ਕੋਈ ਹੋਰ ਆ, ਚੰਗੇ ਏਸੀ ਲੱਗਿਆ ਵਾ ਹੈਂ।
ਹੂੰ ਨਾਲੇ ਸਵਾਦ, ਨਾਲੇ ਫਲੀਆਂ, ਨਾਲੇ ਫੁੱਲ ਤੇ ਫਲੀਆਂ।
ਹਾਂ ਮੈਂ ਇਹ ਚੀਜ਼ਾਂ ਇਹ ਚੀਜ਼ ਨਹੀਂ, ਮੈਂ ਕਹਿੰਦਾ ਜੇ ਕਿਸੇ ਕੁੜੀ ਦੀ ਸੌ ਦੇ ਵਿੱਚੋਂ ਦੋ ਚਾਰ ਹੋਣਗੀਆਂ ਜਿਹਨਾਂ ਦੀ ਮਜਬੂਰੀ ਹੋਊਗੀ ਵੀ ਚੱਲ ਕਿਸੇ ਕੋਲੇ ਨਹੀਂ ਧੰਦਾ ਕਰਨ ਨੂੰ ਹੈਗਾ, ਜਾਂ ਕੋਈ ਮਾੜਾ ਮੋਟਾ ਕੋਈ ਇਹੋ ਜਿਹੀ ਪ੍ਰੋਬਲਮ ਆ, ਜਾਂ ਕੋਈ ਉਹੋ ਜਿਹੀ ਚੀਜ਼ ਫਿਰ ਸਰੀਰ ਨੂੰ ਜਾਂ ਕੋਈ ਉਹ ਆ, ਅਗਲਾ ਸੋਚਦਾ ਵੀ ਨਹੀਂ ਯਾਰ ਵੀ ਆਹ ਕੰਮ ਹੀ ਆਪਾਂ ਨੂੰ ਸਹੀ ਸੂਟੇਬਲ ਹੋਊਗਾ, ਵੀ ਆਪਾਂ ਆਪਦੇ ਜਵਾਕ ਜਾਂ ਪੜ੍ਹਾਉਣੇ ਆ, ਜਾਂ ਆਪਦਾ ਘਰ ਦਾ ਕੋਈ ਘਰ ਵਾਲਾ ਕੋਈ ਨਸ਼ਾ ਪੱਤਾ ਕਰਦਾ, ਜਾਂ ਮਾਂ ਪਿਓ ਤੇ ਇੰਨੀ ਕੁ ਗਰੀਬੀ ਆ, ਉਹ ਬਿਮਾਰ ਠਮਾਰ ਆ, ਉਹ ਹੁੰਦੇ ਆ।
ਹੂੰ ਹੂੰ ਅੱਛਾ, ਹੁਣ ਆਪਣੀ ਘਰ ਵਾਲੀ ਨੂੰ ਮਾਫ ਕਰੋਗੇ ਤੁਸੀਂ?
ਨਹੀਂ ਬਈ, ਨਹੀਂ ਕਰ ਸਕਦਾ। ਮੈਨੂੰ ਉਹਨੇ ਲਾਇ ਮਾਫ ਕਰਨ ਦੇ ਲਾਇਕ ਹੀ ਨਹੀਂ ਛੱਡਿਆ। ਜੇ ਮੈਂ ਉਹਨੂੰ ਆਪਦੇ ਨਾਲ ਰੱਖੂੰਗਾ ਨਾ, ਤੇ ਮੈਂ ਇੱਕ ਇਹ ਚੀਜ਼ ਸੋਚ ਕੇ ਰੱਖੂੰਗਾ ਵੀ ਬਸ ਮੈਂ ਜਿਵੇਂ ਗਲ 'ਚ ਫਾਹਾ ਪਾ ਕੇ ਤੁਰਿਆ ਫਿਰਦਾ ਹੁੰਦਾ।
ਮੇਰੇ ਦੋਸਤ ਨੇ।
ਮੇਰੇ ਮੇਰੇ ਦੋਸਤਾਂ ਨੇ ਨਹੀਂ ਖੜਾ ਛੱਡਣਾ, ਸਾਡੇ ਪਿੰਡ ਦੇ ਬੰਦਿਆਂ ਨੇ ਨਹੀਂ ਖੜਾ ਛੱਡਣਾ। ਹੋ ਸਕਦਾ ਮੇਰੇ ਪਿੰਡ ਦੇ ਕਿੰਨੇ ਕੁ ਜਾ ਕੇ ਆਏ ਹੋਣਗੇ। ਉਹ ਤਾਂ ਮੇਰਾ ਜਿਗਰੀ ਯਾਰ ਦੋਸਤ ਜਿਹੜਾ ਮੈਨੂੰ ਦੱਸਤਾ ਜਿਹਨੇ ਨਾ, ਉਹ ਮੈਨੂੰ ਸਹੁੰ ਖਾ ਗਿਆ, ਉਹ ਕਹਿੰਦਾ ਬਾਈ ਮੈਂ ਛੱਡ ਕੇ ਤੁਰਿਆ।
ਹੂੰ ਹੂੰ ਉਹਨੇ ਉਹਨੇ ਵੀ ਕੀਤਾ ਕੁਛ? ਹੂੰ
ਪਰ ਮੈਂ ਅੱਧਾ ਘੰਟਾ ਗੱਲਾਂ ਜ਼ਰੂਰ ਸਮਝਾ ਕੇ ਆਇਆ ਉਹਨੂੰ ਵੀ ਤੇਰਾ ਘਰ ਵਾਲਾ ਦਾ ਤੇਰੇ ਤੋਂ
ਕੀ ਕਹਿਣਾ ਚਾਹੁੰਦਾ ਉਹ ਕੁੜੀਆਂ ਨੂੰ, ਉਹ ਕੁੜੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਚੀਜ਼ਾਂ ਬਾਰੇ ਅ, ਕਰਨਾ ਸਹੀ ਹੈ ਕਿ ਗਲਤ?
ਬਾਈ ਇਦੋਂ ਤਾਂ ਆਪਦੇ ਤੁਸੀਂ ਖਰਚੇ ਕੰਟਰੋਲ ਕਰ ਲਓ, ਇਹ ਚੀਜ਼ਾਂ ਜਮਾ ਨਹੀਂ ਸਹੀ, ਠੀਕ ਆ।
ਹੂੰ ਹੂੰ
ਹਾਂ ਜਿਹੜੀਆਂ ਕੋਈ ਮਾੜੀਆਂ ਮੋਟੀਆਂ ਵਿਚਾਰੀਆਂ ਮਜਬੂਰੀ ਕਾਰਨ ਕੋਈ ਕੰਮ, ਹਾਂ
ਜਿਹੜੀਆਂ ਛੱਟੀ ਕਹਿੰਦੇ ਰੰਡੀਆਂ ਹੋ ਗਈਆਂ, ਜਿਨ੍ਹਾਂ ਨੂੰ ਘਰ ਵਾਲੇ ਮਰੇ ਹੋਏ ਆ, ਜਿਨ੍ਹਾਂ ਦੇ ਅੱਗੇ ਪਿੱਛੇ ਨਹੀਂ, ਉਹ ਚੀਜ਼ਾਂ ਸਹੀ ਆ?
ਉਹ ਚੀਜ਼ਾਂ ਆਪਾਂ ਮੰਨਦੇ ਹਾਂ। ਚੱਲ ਯਾਰ ਕਈ ਵਾਰੀ ਨਾ ਖਰਚਾ ਨਹੀਂ ਬੰਦੇ ਤੋਂ ਪੂਰਾ ਹੁੰਦਾ ਹਨਾ, ਜਵਾਕ ਨਹੀਂ, ਜਵਾਕਾਂ ਨੂੰ ਲੀੜਾ ਕੱਪੜਾ ਜਾਂ ਪੜ੍ਹਾਈ ਜਾਂ ਕੁਛ ਵੀ ਆ, ਕੰਮ ਨਹੀਂ ਕੋਈ ਮਿਲਦਾ। ਹੁਣ ਜੇ ਕਈ ਕੁੜੀਆਂ ਤਾਂ ਮੈਂ ਇਹੋ ਜਿਹੀਆਂ ਵੇਖੀਆਂ ਜਿਹੜੀਆਂ ਕਿ ਆਫਿਸਾਂ ਦੇ ਵਿੱਚ ਲੱਗੀਆਂ, ਉਹ ਆਪਦੇ ਬੌਸਾਂ ਤੋਂ ਸ਼ਿਕਾਰ ਹੋਈਆਂ।
ਹੂੰ
ਕਿਵੇਂ ਹੋ ਗਈਆਂ? ਉਹ ਤੰਗ ਕਰਦੇ ਆ, ਸੋਹਣੀ ਨੂੰ ਵੇਖ ਕੇ ਕਹਿੰਦੇ ਜਾਂ ਤਾਂ ਸਾਡੇ ਨਾਲ ਰਹਿ ਇੱਕ ਰਾਤ ਤੇ ਨਹੀਂ ਤੇਰੀ ਜੋਬ ਜਾਊਗੀ।
ਹੂੰ
ਉਹੋ ਜਿਹੀਆਂ ਚੀਜ਼ਾਂ ਵਾਸਤੇ ਆਪਾਂ ਚੀਜ਼ ਸੋਚਦੇ ਲਈ ਕਹਿੰਦੇ ਆ ਵੀ ਜਦੋਂ ਮੈਂ ਇਹਦੇ ਕੋਲੇ ਇੱਕ ਰਾਤ ਰਹੂੰਗੀ ਤੇ ਮੈਨੂੰ ਤਨਖਾਹ ਤਾਂ ਮੈਨੂੰ ਪੰਦਰਾਂ ਹਜ਼ਾਰ ਹੀ ਮਿਲਣੀ ਆ, ਕਿ ਕਿਉਂ ਨਾ ਮੈਂ ਆਹ ਕੰਮ ਕਰ ਲਾਂ ਤੇ ਮੇਰੇ ਤੋਂ ਜ਼ਿਆਦਾ ਦੁੱਗਣੇ ਕਮਾਉਂਗੀ।
ਹੂੰ
ਉਹ ਚੀਜ਼ਾਂ ਕਈ ਵਾਰੀ ਮਜਬੂਰੀ ਬਣ ਜਾਂਦੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਦੀ ਜਿਹੜੀ ਘਰ ਵਾਲੀ ਆ ਉਹ ਜੁਗਾੜ ਲਵਾਉਂਦੀ ਸੀਗੀ, ਦੇਹ ਵਪਾਰ ਦਾ ਕੰਮ ਕਰਦੀ ਸੀ। ਇਹਦੇ ਦੋਸਤ ਨੂੰ ਪਤਾ ਲੱਗਿਆ ਤਾਂ ਉਹਨੇ ਇਹਦੇ ਕੋਲ ਗੱਲ ਕੀਤੀ ਵੀ ਐਦਾਂ ਕਰਕੇ ਵੀ ਤੇਰੀ ਘਰ ਵਾਲੀ ਤਾਂ ਯਾਰ ਆਹ ਕੰਮ ਕਰਦੀ ਆ। ਕਹਿੰਦਾ ਤੂੰ ਕਿਉਂ ਇਹ ਗੱਲ ਕਹਿ ਰਿਹਾ ਵੀ ਮੇਰੀ ਘਰ ਵਾਲੀ ਤੇ ਦੋਸ਼ ਕਿਉਂ ਲਾ ਰਿਹਾ? ਤੇ ਜਦੋਂ ਗੱਲ ਸਾਰੀ ਪਤਾ ਲੱਗੀ, ਇਹਨੇ ਵੀ ਉਹਦੇ ਪਿੱਛਾ ਕੀਤਾ, ਉਹਦੇ ਪਿੱਛੇ ਫਿਰਦਾ ਰਿਹਾ, ਤਾਂ ਗੱਲ ਸਾਰੀ ਬਾਹਰ ਨਿਕਲ ਕੇ ਇਹ ਆਈ ਵੀ ਜਿਹੜੀ ਉਹਦੀ ਘਰ ਵਾਲੀ ਸੀ ਉਹ ਸੱਚੀ ਜੁਗਾੜ ਲਵਾਉਂਦੀ ਸੀ, ਸੱਚੀ ਦੇਹ ਵਪਾਰ ਦਾ ਕੰਮ ਕਰਦੀ ਸੀ। ਇਹ ਚੀਜ਼ਾਂ ਅਸੀਂ ਤੁਹਾਨੂੰ ਕਿਉਂ ਦੱਸਦੇ ਹਾਂ? ਕਿਉਂਕਿ ਸੱਚੀਆਂ ਗੱਲਾਂ ਦੋਸਤੋ, ਇਹ ਚੀਜ਼ਾਂ ਤੁਹਾਨੂੰ ਭੈੜੀਆਂ ਜ਼ਰੂਰ ਲੱਗਣਗੀਆਂ, ਤੁਹਾਨੂੰ ਇਦਾਂ ਲੱਗੂਗਾ ਵੀ ਗੰਦੀਆਂ ਵੀਡੀਓ ਆ, ਗੰਦੀਆਂ ਵੀਡੀਓ ਬਣਾਉਂਦਾ, ਪਰ ਇਹ ਚੰਗੀਆਂ ਚੀਜ਼ਾਂ ਤੁਹਾਡੇ ਲਈ। ਜਿਹੜੀਆਂ ਕੁੜੀਆਂ ਘਰਾਂ ਦੇ ਵਿੱਚੋਂ ਜਾ ਕੇ ਪਿੰਡਾਂ ਤੇ ਸ਼ਹਿਰਾਂ ਦੀਆਂ ਕੁੜੀਆਂ, ਇੰਡੀਆ ਦੇ ਵਿੱਚ ਜਿਹੜਾ ਵੀ ਸਿਸਟਮ ਚੱਲਦਾ, ਇਹ ਸ਼ਹਿਰਾਂ ਨੂੰ ਛੱਡ ਕੇ, ਪਿੰਡਾਂ ਨੂੰ ਛੱਡ ਕੇ ਸ਼ਹਿਰਾਂ ਦੇ ਵਿੱਚ ਜਾਂਦੀਆਂ, ਸ਼ਹਿਰਾਂ ਤੋਂ ਹੋਟਲਾਂ ਦੇ ਵਿੱਚ ਜਾਂਦੀਆਂ ਤੇ ਇਹ ਇਹੋ ਜਿਹਾ ਕੰਮ ਕਰਦੀਆਂ। ਦੋਸਤੋ, ਆਪਾਂ ਨੂੰ ਇਦਾਂ ਹੁੰਦਾ ਵੀ ਇਹ ਜੌਬ ਕਰਦੀਆਂ, ਪਰ ਨਹੀਂ, ਇਹਨਾਂ ਦੇ ਵਿੱਚ ਬੜਾ ਰੁਪਈਆ ਪੈਂਦਾ, ਬੜਾ ਕੁਛ ਹੈਗਾ ਇਹ ਚੀਜ਼ ਦੇ ਵਿੱਚ, ਬੜਾ ਪੈਸਾ ਹੈਗਾ, ਪਰ ਇੱਜ਼ਤ ਇਹਦੇ ਵਿੱਚ ਨਹੀਂ ਹੈਗੀ। ਇਹਦੇ ਘਰ ਵਾਲੇ ਨੂੰ ਪਤਾ ਲੱਗਿਆ ਤਾਂ ਉਸ ਨੇ ਵੀ ਇਹ ਸਟੈਪ ਚੱਕਿਆ ਵੀ ਮੈਂ ਇਸ ਕੁੜੀ ਨੂੰ ਨਹੀਂ ਰੱਖਣਾ ਚਾਹੁੰਦਾ, ਕਿਉਂਕਿ ਕੀ ਪਤਾ ਕਿੰਨਿਆਂ ਦੇ ਥੱਲੇ ਪਈ ਹੋਊਗੀ, ਕਿੰਨਿਆਂ ਦੇ ਨਾਲ ਇਹਨੇ ਸਰੀਰਕ ਸੰਬੰਧ ਬਣਾਏ ਹੋਣਗੇ। ਮੇਰੀ ਜ਼ਿੰਦਗੀ ਪਿੰਡ ਦੇ ਵਿੱਚ ਕੀ ਰਹਿ ਗਈ? ਮੇਰੇ ਪਿੰਡ ਦੇ ਵਿੱਚ ਕਹਿੰਦੇ ਵੀ ਮਾ- ਇਸ਼ਕ ਤੇ ਮੁਸ਼ਕ ਕਦੇ ਲੁਕਿਆ ਨਹੀਂ ਰਹਿੰਦੇ। ਇਹ ਵੀ ਇੱਕ ਇਸ਼ਕ ਤੇ ਮੁਸ਼ਕ ਇੱਕ ਚਸਕਾ ਸੀ ਜਿਹੜਾ ਕੁੜੀ ਨੂੰ ਪਿਆ ਹੋਇਆ ਸੀ। ਇਹਦੀ ਘਰ ਵਾਲੀ ਜਿਹੜੀ ਜੁਗਾੜ ਲਵਾਉਂਦੀ ਸੀ, ਸਾਰਾ ਸਿਸਟਮ ਇਸ ਮੁੰਡੇ ਨੂੰ ਪਤਾ ਲੱਗਿਆ ਤਾਂ ਇਸ ਮੁੰਡੇ ਨੇ ਕਿਹਾ ਮੈਂ ਤੈਨੂੰ ਤਲਾਕ ਦੇਣਾ ਚਾਹਣਾ। ਤੇ ਇਹਦੇ ਮਾਂ ਪਿਓ ਨਾਲ ਗੱਲ ਕਰਕੇ, ਸਾਰੀ ਗੱਲਬਾਤ ਕਰਕੇ ਇਹਨਾਂ ਦੀ ਗੱਲਬਾਤ ਜਿਹੜੀ ਕਲੀਅਰ ਹੋ ਗਈ। ਇਹ ਦੱਸਣਾ ਮੁੰਡੇ ਦਾ ਜ਼ਰੂਰੀ ਸੀਗਾ। ਇਹ ਮੁੰਡਾ ਜ਼ਰੂਰ ਇੱਕ ਕਹਿਣਾ ਗੱਲ ਕਹਿਣਾ ਚਾਹੁੰਦਾ ਸੀ ਵੀ ਆਪਣੀਆਂ ਘਰ ਵਾਲੀਆਂ ਨੂੰ ਵੇਖੋ ਵੀ ਕਿੱਥੇ ਜਾਂਦੀਆਂ, ਕੀ ਕਰਦੀਆਂ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਫਰੀਡਮ ਦੇ ਦੇਣਾ, ਇਹ ਕਦੇ ਨਾ ਕਦੇ ਗਲਤ ਹੁੰਦੀਆਂ ਹੀ ਹੁੰਦੀਆਂ। ਦੋਸਤੋ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।